ਮੁਕਤਸਰ ਜ਼ਿਲ੍ਹੇ ਦੇ ਮਲੋਟ ਸ਼ਹਿਰ 'ਚ ਦੋਹਰੇ ਕਤਲ ਕਾਂਡ ਨਾਲ ਸਨਸਨੀ ਫੈਲ ਗਈ। ਸ਼ਹਿਰ ਦੇ ਗੋਬਿੰਦ ਨਗਰ 'ਚ ਅੱਜ ਸਵੇਰੇ ਘਰ 'ਚ ਹੀ ਸਾਬਕਾ ਖੇਤੀਬਾੜੀ ਅਫਸਰ ਤੇ ਉਹਨਾਂ ਦੀ ਪਤਨੀ ਦੀਆਂ ਲਾਸ਼ਾਂ ਬਰਾਮਦ ਹੋਈਆਂ। ਬਜ਼ੁਰਗ ਜੋੜੇ ਦਾ ਕਤਲ ਤੇਜ਼ਧਾਰ ਹਥਿਆਰ ਨਾਲ ਗਲਾ ਵੱਢ ਕੇ ਕੀਤਾ ਗਿਆ। ਬੇਰਹਿਮੀ ਨਾਲ ਕੀਤੇ ਗਏ ਕਤਲ ਦਾ ਪਤਾ ਉਸ ਵੇਲੇ ਲੱਗਿਆ ਜਦੋਂ ਮ੍ਰਿਤਕਾ ਦੇ ਪੁੱਤਰ ਤੇ ਨੂੰਹ ਨੇ ਸਵੇਰੇ ਦਰਵਾਜ਼ਾ ਖੋਲ੍ਹਿਆ। ਆੜਤ ਦਾ ਕੰਮ ਕਰਨ ਵਾਲੇ ਧਰਮਵੀਰ ਬਤਰਾ ਮੰਗਲਵਾਰ ਨੂੰ ਆਪਣੇ ਕਿਸੇ ਕੰਮ ਲਈ ਹਰਿਆਣਾ ਗਏ ਹੋਏ ਸਨ। ਉਹਨਾਂ ਦੀ ਪਤਨੀ, ਜੋ ਕਿ ਸਰਕਾਰੀ ਅਧਿਆਪਕਾ ਹੈ, ਉਹ ਵੀ ਟ੍ਰੇਨਿੰਗ ਲਈ ਰਾਜਸਥਾਨ ਗਈ ਹੋਈ ਸੀ। ਘਰ ਵਿੱਚ ਧਰਮਵੀਰ ਦੇ ਪਿਤਾ ਸਤਪਾਲ ਬਤਰਾ ਤੇ ਮਾਤਾ ਕ੍ਰਿਸ਼ਨਾ ਬਤਰਾ ਇਕੱਲੇ ਸਨ। ਉਨੱਤੀ ਅਪ੍ਰੈਲ ਯਾਨੀ ਅੱਜ ਸਵੇਰੇ ਛੇ ਵਜੇ ਜਦੋਂ ਧਰਮਵੀਰ ਨੇ ਆ ਕੇ ਘਰ ਦਾ ਦਰਵਾਜ਼ਾ ਖੋਲ੍ਹਿਆ ਤਾਂ ਜ਼ਬਰਦਸਤ ਬਦਬੂ ਆਉਣ ਤੇ ਘਟਨਾ ਦਾ ਪਤਾ ਲੱਗਿਆ।
ਜੀ ਬਾਹਰਲੇ ਗੇਟ ਤੋਂ ਲੋਕ ਲੱਗਿਆ ਸੀ, ਕਿਉਂਕਿ ਦੋ ਚਾਬੀਆਂ ਸੀ, ਕੋਈ ਮੈਡਮ ਵੀ ਜੋਬ 'ਤੇ, ਇੱਕ ਚਾਬੀ ਮੈਡਮ ਕੋਲ ਹੁੰਦੀ ਸੀ। ਨਹੀਂ, ਉਹ ਅਲੱਗ ਗਏ ਹੋਏ ਸੀ, ਉਹ ਉਦੈਪੁਰ ਗਏ ਸੀ ਮੇਰੇ ਤੋਂ, ਉਹ ਪਿਛਲੇ ਮੰਗਲਵਾਰ ਦੇ ਗਏ ਸੀ ਉਹਨਾਂ ਟ੍ਰੇਨਿੰਗ ਸਕੂਲ ਵੱਲੋਂ ਕੋਈ। ਅਸੀਂ ਰੂਮ ਆਪਦਾ ਖੋਲ੍ਹ ਕੇ ਉੱਧਰ ਚਲੇ ਗਏ। ਜਦੋਂ ਥੋੜ੍ਹੀ ਦੇਰ ਬਾਅਦ, ਪੰਜ ਕੁ ਮਿੰਟ, ਦੋ ਚਾਰ ਮਿੰਟ ਬਾਅਦ ਹੀ ਇੱਕੋ ਦਮ ਬੜੀ ਜ਼ਿਆਦਾ ਸਮੈਲ ਇੱਕੋ ਦਮ ਆਈ ਦੋਨਾਂ ਨੂੰ, ਸਾਨੂੰ ਉਲਟੀ ਆਉਣ ਤੱਕ ਗਈ ਇੱਕ ਵਾਰੀ ਤਾਂ। ਪਰ ਮੈਂ ਦੇਖਿਆ ਹੀ ਹਨੇਰਾ ਸੀ ਕਮਰੇ 'ਚ, ਜਦੋਂ ਮੈਂ ਲਾਈਟ ਜਗਾਈ ਉਦੋਂ ਦੇਖਿਆ, ਪਤਾ ਲੱਗਿਆ ਮੈਨੂੰ, ਦੇਖਿਆ ਵੀ ਇਹ ਘਟਨਾ। ਮੈਂ ਭ- ਫਿਰ ਭੱਜ ਕੇ ਸਾਡੇ ਮੈਂ ਪੜੋਸੀਆਂ ਨੂੰ ਬੁਲਾਇਆ, ਰੌਲਾ ਪਾਇਆ ਗਲੀ 'ਚ ਆ ਕੇ।
ਲਾਸ਼ ਦੀ ਹਾਲਤ ਤੋਂ ਪੁਲਿਸ ਇਹ ਅੰਦਾਜ਼ਾ ਲਗਾ ਰਹੀ ਹੈ ਕਿ ਘਟਨਾ ਕਰੀਬ ਦੋ ਦਿਨ ਪਹਿਲਾਂ ਵਾਪਰੀ ਹੋਵੇਗੀ।
ਸਤਪਾਲ ਬੱਤਰਾ ਹੈਗੇ ਇਹ ਤੇ ਇਹਨਾਂ ਦੀ ਘਰਵਾਲੀ ਨੂੰ ਕੋਈ ਨਾਮਲੂਮ ਵਿਅਕਤੀ ਕੋਈ ਇਹਨਾਂ ਦਾ ਕਤਲ ਕਰ ਗਿਆ, ਕਿਸੇ ਤਿੱਖੀ ਚੀਜ਼ ਦੇ ਨਾਲ ਵਾਰ ਕੀਤੇ ਗਏ। ਇਹ ਕਰੀਬ ਦ- ਦੋ ਕੁ ਦਿਨ ਪੁਰਾਣਾ ਲੱਗ ਰਿਹਾ। ਕੇਸ ਦਰਜ ਕਰਕੇ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਘਰ ਦੀ ਹਾਲਤ ਤੇ ਘਟਨਾ ਵਾਲੀ ਥਾਂ ਨੂੰ ਦੇਖ ਕੇ ਲੱਗਦਾ ਹੈ ਕਿ ਕਾਤਲਾਂ ਦੀ ਘਰ 'ਚ ਐਂਟਰੀ ਫਰੈਂਡਲੀ ਹੋਵੇਗੀ। ਪੁਲਿਸ ਮਾਮਲੇ ਦੀ ਬਾਰੀਕੀ ਨਾਲ ਜਾਂਚ ਕਰ ਰਹੀ ਹੈ।